ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Kartarsar live channel YouTube ਤੇ ਤੁਸੀਂ ਬੜਾ ਪਿਆਰ ਦੇ ਰਹੇ ਹੋ ਔਰ ਮਨ ਨੂੰ ਇਹ ਖੁਸ਼ੀ ਹੈ ਕਿ ਤੁਸੀਂ ਗੁਰਬਾਣੀ ਨਾਲ ਜੁੜ ਰਹੇ ਹੋ। ਮੈਂ ਧੰਨਵਾਦ ਕਰਦਾ ਜਿਹੜੇ ਸੁਣਦੇ ਔਰ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੈ। ਜਿਨ੍ਹਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਬੇਨਤੀ ਹੈ ਚੈਨਲ ਸਬਸਕ੍ਰਾਈਬ ਕਰ ਲਓ, ਤਾਂ ਜੋ ਸਾਡੀ ਜਿਹੜੀ ਮੀਡੀਆ ਵਾਲੀ ਟੀਮ ਹੈ, ਇਹ ਪ੍ਰਚਾਰ ਪ੍ਰਸਾਰ ਵਾਸਤੇ ਸੇਵਾ ਕਰਦੇ ਆ ਤੇ ਇਹਨਾਂ ਦੀ ਸੇਵਾ ਸੱਚੇ ਪਾਤਸ਼ਾਹ ਥਾਏ ਪਾਉਣ ਤੇ ਤੁਸੀਂ ਇਹਨਾਂ ਦਾ ਸਾਥ ਸਹਿਯੋਗ ਮੀਡੀਆ ਦੀ ਟੀਮ ਦਾ ਜ਼ਰੂਰ ਦਿਓ। ਤੁਸੀਂ ਉਹਨੂੰ ਸਬਸਕ੍ਰਾਈਬ ਕਰੋਗੇ, ਸ਼ੇਅਰ ਕਰੋਗੇ ਤਾਂ ਗੱਲ ਦੂਰ ਤੱਕ ਪ੍ਰਚਾਰ ਪ੍ਰਸਾਰ ਹੁੰਦਾ ਹੈ ਤੇ ਇਸ ਕਰਕੇ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਨਾ ਹੈ। ਤੇ ਅੱਜ ਜਿਹੜਾ ਆਇਆ ਸੀ ਮੈਸੇਜ ਕਿ ਥਾਇਰਾਇਡ ਦੀ ਪ੍ਰੋਬਲਮ ਕਰਕੇ ਦੱਸੋ ਵੀ ਥਾਇਰਾਇਡ ਦੀ ਪ੍ਰੋਬਲਮ ਕਿਵੇਂ ਠੀਕ ਹੋਵੇ ਗੁਰਬਾਣੀ ਨਾਲ। ਤੁਸੀਂ ਦਵਾਈ ਲੈਂਦੇ ਹੋ, ਉਹ ਤੁਹਾਡੀ ਮਰਜ਼ੀ ਹੈ, ਤੁਸੀਂ ਦਵਾਈ ਛਕਣੀ ਹੈ, ਉਹ ਤੁਹਾਡੀ ਮਰਜ਼ੀ ਹੈ, ਪਰ ਮੈਂ ਤੇ ਬੈਸਟ ਤੇ ਹੀ ਕਹਿੰਦਾ ਹੁੰਦਾ ਸਭ ਤੋਂ ਪਹਿਲਾਂ ਕਿ ਤੁਸੀਂ ਤੁਹਾਡੀਆਂ ਰਿਪੋਰਟਾਂ ਕਰਾ ਲਓ, ਜੋ ਅੱਜ ਦੀ ਕੰਡੀਸ਼ਨ ਹੈ ਉਹ ਰਿਪੋਰਟ ਕਰਾ ਲਓ। ਰਿਪੋਰਟ ਕਰਾਉਣ ਤੋਂ ਬਾਅਦ ਤੁਸੀਂ ਦਵਾਈ ਜੋ ਕਰ ਲੈਂਦੇ ਹੋ ਉਹ ਤੁਹਾਡੀ ਮਰਜ਼ੀ ਹੈ, ਲਈ ਜਾਓ। ਤੁਸੀਂ ਜੋ ਜਾਪ ਦੱਸਿਆ ਸ਼ੁਰੂ ਕਰੋ, ਜਿੰਨੇ ਦਿਨ ਦਾ ਜਾਪ ਦੱਸਿਆ ਉਨੇ ਦਿਨ ਜਾਪ ਕਰਨ ਤੋਂ ਬਾਅਦ ਦੁਬਾਰਾ ਰਿਪੋਰਟ ਕਰਾਇਓ। ਮੈਨੂੰ ਬਹੁਤ ਸਾਰੀ ਸੰਗਤ ਦੇ ਫੋਨ ਆਏ ਜੀ, ਅਸੀਂ ਪਾਠ ਕੀਤਾ, ਸਾਨੂੰ ਬਹੁਤ ਫਰਕ ਪਿਆ। ਮੇਰੇ ਕੋਲ ਬਹੁਤ ਸਾਰੀ ਸੰਗਤ ਨੇ ਆਪਣੇ ਰਿਪੋਰਟਸ ਭੇਜੀਆਂ। ਮੈਂ ਹੁਣ ਇਹ ਚਾਹੁੰਦਾ ਕਿ ਜੋ ਤੁਹਾਨੂੰ ਪਾਠ ਦੱਸਿਆ ਜਾਂਦਾ ਹੈ, ਉਸ ਤੋਂ ਬਾਅਦ ਜਦੋਂ ਤੁਸੀਂ ਪਾਠ ਸ਼ੁਰੂ ਕਰਦੇ ਆ, ਉਸ ਤੋਂ ਪਹਿਲਾਂ ਆਪਣੀ ਰਿਪੋਰਟ ਇੱਕ ਜ਼ਰੂਰ ਕਰਾ ਕੇ ਰੱਖੋ ਔਰ ਜਿੰਨੇ ਦਿਨ ਪਾਠ ਕੀਤਾ ਉਸ ਤੋਂ ਬਾਅਦ ਦੀ ਇੱਕ ਰਿਪੋਰਟ ਕਰਾ ਕੇ ਰੱਖੋ। ਉਹ ਦੋਨੋਂ ਰਿਪੋਰਟਾਂ ਸਾਨੂੰ ਜ਼ਰੂਰ ਸਬਮਿਟ ਕਰਾਓ, ਸਾਨੂੰ ਭੇਜੋ, ਤਾਂ ਜੋ ਅਸੀਂ ਹੋਰ ਸੰਗਤ ਨੂੰ ਦੱਸ ਸਕੀਏ ਕਿ ਆਹ ਸੰਗਤ ਨੇ ਆਹ ਜਾਪ ਕੀਤਾ ਸੀ, ਆਹ ਡਾਕਟਰ ਦੀ ਰਿਪੋਰਟਸ ਬੋਲਦੀਆਂ ਨੇ। ਤੇ ਇਸ ਕਰਕੇ ਉਹਨਾਂ ਨਾਲ ਸੰਗਤ ਨੂੰ ਹੋਰ ਹੌਸਲਾ ਵੱਧਦਾ ਹੈ, ਯਕੀਨ ਵੱਧਦਾ ਹੈ, ਵਿਸ਼ਵਾਸ ਵੱਧਦਾ ਹੈ। ਕਈਆਂ ਨੇ ਵੀਡੀਓ ਬਣਾ ਕੇ ਮੈਨੂੰ ਘੱਲੀਆਂ ਨੇ ਜੀ, ਅਸੀਂ ਪ੍ਰੋਬਲਮ ਸਾਨੂੰ ਬਹੁਤ ਸੀ, ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ। ਫੋਨ ਆ ਰਹੇ ਨੇ, ਪਿਛਲੇ ਕਈ ਦਿਨਾਂ ਤੋਂ ਫੋਨ ਬੰਦ ਰੱਖਣਾ ਪੈਂਦਾ ਸੀ, ਮੈਂ ਘੰਟਾ ਡੇਢ ਘੰਟਾ ਹੀ ਫੋਨ ਖੋਲ੍ਹਦਾ, ਪਰ ਅੱਜ ਸੈਟਰਡੇ ਸੀ, ਸਾਰਾ ਦਿਨ ਫੋਨ ਖੋਲ੍ਹਿਆ ਕਿਉਂਕਿ ਕੱਲ੍ਹ ਨੂੰ ਸੰਗਤ ਨੇ ਅਰਦਾਸਾਂ ਵਾਸਤੇ ਨਾਂ ਲਿਖਾਣੇ ਸੀ। ਮੈਂ ਬੇਨਤੀ ਕਰਦਾ, ਮੈਂ ਫੋਨ ਇੰਨਾ ਸੁਣ ਨਹੀਂ ਪਾ ਰਿਹਾ, ਤੁਸੀਂ ਮੈਸੇਜ ਕਰ ਦਿਆ ਕਰੋ, ਤੁਹਾਨੂੰ ਮੈਸੇਜ 'ਤੇ ਤੁਹਾਡੀ ਅਰਦਾਸ ਹੋ ਜਾਇਆ ਕਰੇਗੀ। ਉਹ ਮੈਸੇਜ ਤੁਸੀਂ ਪਾ ਦਿਆ ਕਰੋ ਵੀ ਸਾਡੀ ਅਰਦਾਸ ਕਰ ਦਿਓ, ਉਹ ਅਰਦਾਸ ਹੋ ਜਾਇਆ ਕਰੇਗੀ। ਬਾਕੀ ਮੈਂ ਇਹ ਬੇਨਤੀ ਕਰਦਾ, ਜਿਹਨਾਂ ਨੂੰ ਲਾਭ ਹੋ ਰਿਹਾ ਉਹ ਵੀਡੀਓ ਜ਼ਰੂਰ ਪਾ ਕੇ ਸਾਨੂੰ WhatsApp ਕਰ ਦਿਆ ਕਰੋ, ਵੀਡੀਓ ਸਾਨੂੰ ਘੱਲ ਦਿਆ ਕਰੋ, ਤਾਂ ਜੋ ਅਸੀਂ ਸੰਗਤ ਕੋਲ ਉਹ ਵਿਖਾ ਸਕੀਏ, ਤਾਂ ਜੋ ਸੰਗਤ ਦਾ ਯਕੀਨ ਵਧੇ। ਆਪਣੀ ਰਿਪੋਰਟ ਜ਼ਰੂਰ ਤੁਸੀਂ ਕਰਾਉਣੀ ਹੈ, ਪਹਿਲਾਂ ਕਰਾਉਣੀ ਹੈ ਪਾਠ ਸ਼ੁਰੂ ਕਰਨ ਤੋਂ ਪਹਿਲਾਂ, ਔਰ ਜਿੰਨੇ ਦਿਨਾਂ ਦਾ ਜਾਪ ਦੱਸਿਆ ਜਾਵੇ ਉਹ ਤੋਂ ਬਾਅਦ ਕਰਾਉਣੀ। ਅੱਜ ਥਾਇਰਾਇਡ ਵਾਲੇ ਜਿਹੜੇ ਪੇਸ਼ੈਂਟ ਨੇ, ਜ਼ਿਆਦਾ ਕਰਕੇ ਬੀਬੀਆਂ ਨੂੰ ਇਹ ਪ੍ਰੋਬਲਮ ਹੈ।
ਥਾਇਰਾਇਡ ਕਰਕੇ ਕਈਆਂ ਨੂੰ ਬਾਂਝਪਨ ਦੀ ਦਿੱਕਤ ਵੀ ਹੁੰਦੀ ਹੈ ਔਰ ਕਈ ਤਰ੍ਹਾਂ ਦੀਆਂ ਪ੍ਰੋਬਲਮਸ ਥਾਇਰਾਇਡ ਕਰਕੇ ਨੇ। ਥਾਇਰਾਇਡ ਵਾਲਿਆਂ ਵਾਸਤੇ ਅੱਜ ਸ਼ਬਦ ਹੈ, ਤੁਸੀਂ ਇਹ ਸ਼ਬਦ ਦਾ ਜਾਪ ਕਰਨਾ ਹੈ। ਜਾਪ ਕਰਨ ਤੋਂ ਪਹਿਲਾਂ ਰਿਪੋਰਟ ਜ਼ਰੂਰ ਕਰਾਉਣੀ ਹੈ ਔਰ ਇਹ ਜਾਪ ਤੁਸੀਂ 40 ਦਿਨ ਕਰਨਾ ਤੇ 40 ਦਿਨ ਕਰਕੇ 41ਵੇਂ ਦਿਨ ਰਿਪੋਰਟ ਦੁਬਾਰਾ ਕਰਾਉਣੀ ਹੈ। ਇਹ ਜ਼ਰੂਰੀ ਮੈਂ ਬੇਨਤੀ ਕਰਾਂਗਾ, ਰਿਪੋਰਟ WhatsApp ਕਰਨੀਆਂ ਨੇ ਦੋਨੋਂ ਹੀ, ਜਿਹੜੀ ਪਾਠ ਕਰਨ ਤੋਂ ਪਹਿਲਾਂ ਕਰਾਈ ਹੈ ਔਰ ਪਾਠ ਪੂਰੇ ਹੋਣ ਤੋਂ 40 ਦਿਨ ਬਾਅਦ, 40 ਦਿਨ ਪਾਠ ਕਰਨ ਤੋਂ ਬਾਅਦ ਜਿਹੜੀ ਕਰਾਈ ਹੈ, ਦੋਨੋਂ ਰਿਪੋਰਟ ਜ਼ਰੂਰ ਸਬਮਿਟ ਕਰਵਾਉਣੀ ਹੈ ਤੁਸੀਂ WhatsApp ਤੇ 9529501313। ਅੱਜ ਵਾਲਾ ਸ਼ਬਦ ਥਾਇਰਾਇਡ ਵਾਲਿਆਂ ਵਾਸਤੇ ਹੈ। ਉਹਨਾਂ ਵਾਸਤੇ ਜਿਹੜਾ ਸ਼ਬਦ ਹੈ, ਵੱਡਾ ਮੇਰਾ ਗੋਬਿੰਦ ਅਗਮ ਅਗੋਚਰ ਆਦਿ ਨਿਰੰਜਨ ਨਿਰੰਕਾਰ ਜੀਓ। ਇਹਦੇ ਨਾਲ ਤੁਸੀਂ ਸਤਨਾਮ ਸ਼੍ਰੀ ਵਾਹਿਗੁਰੂ ਜ਼ਰੂਰ ਜਪਣਾ ਹੈ। ਪਾਠ ਦੇ ਨਾਲ ਨਾਲ ਸਤਨਾਮ ਸ਼੍ਰੀ ਵਾਹਿਗੁਰੂ, ਫਿਰ ਜਾਪ, ਫਿਰ ਸਤਨਾਮ ਸ਼੍ਰੀ ਵਾਹਿਗੁਰੂ। ਇਹ 108 ਵਾਰ ਜਪਣਾ ਸਵੇਰੇ, 108 ਵਾਰ ਸ਼ਾਮ ਨੂੰ, ਲਗਾਤਾਰ 40 ਦਿਨ। ਥਾਇਰਾਇਡ ਵਾਲਿਆਂ ਵਾਸਤੇ ਨਾਲ ਇਹ ਹੈ ਕਿ ਤੁਸੀਂ ਕੋਲ ਜਲ ਰੱਖਣਾ ਹੀ ਰੱਖਣਾ। ਉਹ ਜਿਹੜਾ ਜਲ ਹੈ, ਪਾਠ ਕਰਨ ਤੋਂ ਬਾਅਦ ਅਸੀਂ ਤਾਂ ਇਹ ਦੱਸਦੇ ਹੁੰਦੇ ਹਾਂ ਜਲ ਛਕਣਾ, ਪਰ ਥਾਇਰਾਇਡ ਵਾਲਿਆਂ ਵਾਸਤੇ ਅੱਧਾ ਜਲ ਛਕਣਾ, ਅੱਧਾ ਜਲ ਜਿਸ ਜਗ੍ਹਾ ਤੁਹਾਨੂੰ ਮਹਿਸੂਸ ਹੁੰਦਾ ਕਿ ਤੁਹਾਡੇ ਮੋਟਾਪਾ ਜ਼ਿਆਦਾ ਹੈ, ਥਾਇਰਾਇਡ ਦੀ ਪ੍ਰੋਬਲਮ ਜ਼ਿਆਦਾ ਹੈ, ਦਰਦ ਜ਼ਿਆਦਾ ਹੈ, ਉਸ ਜਲ ਨੂੰ ਬੜੇ ਆਰਾਮ ਨਾਲ ਹੌਲੀ ਹੌਲੀ ਲਾਈ ਜਾਣਾ। ਜਿੱਦਾਂ ਆਪਾਂ ਇੱਦਾਂ ਹੌਲੀ ਹੌਲੀ ਉਹ ਜਲ ਲਾਈ ਜਾਣਾ ਔਰ ਆਹ ਜਾਪ ਜਿਹੜਾ ਤੁਹਾਨੂੰ ਦੱਸਿਆ, ਇਹ ਜਾਪ ਕਰਨਾ ਹੈ 15 ਮਿੰਟ ਸਵੇਰੇ, 15 ਮਿੰਟ ਸ਼ਾਮ ਨੂੰ। ਕਈਆਂ ਨੂੰ ਆ ਟੌਨਸਲਸ ਦੀ ਦਿੱਕਤ ਹੈ ਗਲੇ 'ਚ, ਬਾਰ-ਬਾਰ ਅੰਦਰ ਟੌਨਸਲਸ ਹੋ ਜਾਂਦੇ ਨੇ, ਥਾਇਰਾਇਡ ਕਰਕੇ ਗਲਾ ਬੰਦ ਜਿਹਾ ਹੋ ਜਾਂਦਾ ਹੈ। ਇੱਥੇ ਕਈਆਂ ਦੇ ਰਸੋਲੀ ਹੁੰਦੀ ਹੈ ਵੱਡੀ ਸਾਰੀ, ਜਾਂ ਕਿਤੇ ਸਰੀਰ 'ਚ ਤੁਹਾਡੇ ਰਸੋਲੀ ਹੋਵੇ, ਤੁਸੀਂ ਆਹ ਜਾਪ ਕਰਨ ਤੋਂ ਬਾਅਦ ਨਾਲੇ ਜਾਪ ਕਰਦੇ ਰਹਿਣਾ। 108 ਵਾਰ ਜਾਪ ਹੋ ਗਿਆ, ਉਸ ਤੋਂ ਬਾਅਦ 15 ਮਿੰਟ ਤੱਕ ਤੁਸੀਂ ਉਹ ਜਲ ਇਕੱਲਾ ਉਹਦੇ ਉੱਤੇ ਹੌਲੀ ਹੌਲੀ ਨਾਲੇ ਜਾਪ ਕਰਨਾ, ਨਾਲੇ ਜਲ ਹੌਲੀ ਹੌਲੀ ਲਾਉਣਾ, ਰਗੜ ਕੇ ਮਸਾਜ ਨਹੀਂ ਕਰਨੀ, ਆਰਾਮ ਨਾਲ ਬਸ ਜਲ ਐ ਹੱਥ ਤੇ ਲਾਈ ਜਾਣਾ ਤੇ ਉਹ ਜਾਪ ਕਰੀ ਜਾਣਾ। 40 ਦਿਨ ਕਰਿਓ ਔਰ ਸਤਿਗੁਰ ਦੀ ਮਿਹਰ ਹੋਏਗੀ। ਅਰਦਾਸ ਆਪਣੀ ਕਮੈਂਟ 'ਚ ਲਿਖ ਦਿਆ ਕਰੋ, ਜਿਨ੍ਹਾਂ ਦੀ ਅਰਦਾਸ ਹੁੰਦੀ ਹੈ ਕਮੈਂਟ ਤੇ ਥੱਲੇ ਲਿਖ ਦਿਆ ਕਰੋ। ਇਸ ਕਰਕੇ ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਬਹੁਤ ਪਿਆਰ ਦੇ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ। ਸੱਚੇ ਪਾਤਸ਼ਾਹ ਮਿਹਰ ਕਰਨ। ਮੈਂ ਦੁਬਾਰਾ ਕਹਿਣਾ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਔਰ ਅਗਾਂਹ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਸਾਡੀ ਸੋਸ਼ਲ ਮੀਡੀਆ ਟੀਮ ਨੂੰ ਵੀ ਹੌਸਲਾ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।